ਇੱਧਰਲੇ ਪਾਸੇ ਦੀਆਂ ਟੇਪਾਂ ਟੂਪਾਂ ਲਾ ਕੇ ਫਿਨਿਸ਼ ਕਰ ਛੱਡਿਆ ਜੇ। ਤੇ ਇੱਧਰਲੇ ਪਾਸੇ ਟੇਪਾਂ ਟੂਪਾਂ ਲਾ ਕੇ ਇੱਧਰਲੀ ਵੀ ਫਿਨਿਸ਼ਿੰਗ ਰੈਡੀ ਏ। ਕਰਨ ਮਿਸਤਰੀ ਮੇਖਾ ਲਾਉਂਦੇ ਹੋਏ। ਮਿਸਤਰੀ ਸਾਹਿਬ, ਇੱਕ ਆਹ ਮਿਸਤਰੀ ਏ, ਇਹਨੂੰ ਸਵੇਰ ਦੀ ਹਵਾ ਹੀ ਨਹੀਂ ਆਉਣ ਡਈ ਕਿਸੇ ਪਾਸੋਂ। ਇੱਧਰ ਕਰਨ ਨੂੰ ਕੰਮ ਦੱਸਣ ਡਿਆ, ਏਦਾਂ ਕਰਨੀ ਆ, ਤਾਂ ਆਪ ਨੂੰ ਇਹਨੂੰ ਗਰਮੀ ਮਹਿਸੂਸ ਹੋਣ ਡਈ ਏ। ਹਾਂਜੀ ਮਿਸਤਰੀ ਸਾਹਿਬ, ਕੀ ਕਹਿਣਾ ਚਾਹੋਗੇ? ਇਹ ਮਿਸਤਰੀ ਸਾਹਿਬ। ਆਹ ਦੇ, ਆਹ ਦੇ ਕੰਮ ਸਿਖਾਉਣ ਡਿਆ। ਆਇਆ ਨਹੀਂ ਵੀ ਆਇਆ ਨਹੀਂ, ਕਰਨ ਨੂੰ ਕੰਮ ਨਹੀਂ ਹੈ। ਹਾਂ, ਏਦਾਂ।
ਹਾਂ। ਛਕ ਲੈਂਦੇ ਆ ਮਾਲ ਪੱਤਾ।
ਹਾਂ। ਦੇ ਦੇ ਖੇਡੀਆਂ ਖੇਡਣ ਡਿਆ ਟੇਪ ਦੇ ਨਾਲ, ਦੇਖ, ਦੇਖ।
ਟੇਪ ਤਾਂ ਉੱਥੇ ਲਾਉਣੀ, ਉੱਥੇ ਲਾ ਦੇ।